ਨਾ ਸਾਡੇ ਕੋਲ ਪਹਿਲੋ ਟਾਣਾ ਇਹਨਾਂ ਨੇ ਮੈਨੂੰ ਤਮਕਾਇਆ ਡਰਾਇਆ ਵੀ ਤੂੰ ਉੱਥੋਂ ਜਿਹੜੇ ਪੈਰੀ ਬੁਲੀ ਫਿਰੋਜਪੁਰੋਂ ਅਸੀਂ ਆਏ ਆ ਤੇ ਤੁਹਾਡੀ ਨਕਵਾੜੀ ਕਰਨ ਆਏ ਆ ਕਿ ਮੈਂ ਸਾਰਿਆਂ ਤੁਸੀਂ ਆਉਂਦੇ ਆ ਨਾ ਮੈਨੂੰ ਜਿਹੜਾ ਰਾਜੀਨਾਮਾ ਉਹ ਵਿਖਾਓ ਮੈਂ ਆਖਿਆ ਸੀ ਤਾਂ 7-8 ਸਾਲ ਹੋ ਗਏ ਅਸੀਂ ਤਾਂ ਹੁਣ ਰਾਜੀਨਾਮਾ ਹੋ ਗਿਆ ਸਾਰਾ ਹੁਣ ਕੋਈ ਗੱਲਬਾਤ ਨਹੀਂ ਸਾਡੀ ਤੇ ਤੁਹਾਨੂੰ ਕੀ ਵਿਖਾਵਾਂ ਫਿਰ ਮੈਂ ਬੇਟੀ ਖੋਲੀ ਖੋਲ ਕੇ ਸਾਰਾ ਰਜਿਸਟਰਗਾ ਵਿਖਾਇਆ ਸਾਰਾ ਕੁਝ ਵਿਖਾਇਆ ਮੈਂ ਆਖਿਆ ਵੀ ਸਾਡੇ ਕੋਲ ਆਹ ਵੇਖ ਲਓ ਮੈਂ ਮੱਤੀ ਸਾਲ ਉੱਥੇ ਰਹਿ ਕੇ ਆਈਆਂ ਤੇ ਮੈਂ ਮੇਰਾ ਕੁਝ ਕੀ ਵੇਖਣਾ ਹੈ ਫਿਰ ਸਾਡੇ ਮੋਬਾਈਲ ਇਹਨਾਂ ਨੇ ਖੋਲ ਅਤੇ ਨਾ ਨੇ ਲੇਵਲ ਆ ਲਾ ਕੋਕਾ ਇਕੁੰਡਾ ਕੋ ਬਾਰੂ ਕੁੰਡਾ ਲਾਤਾ ਸਿਆ ਕੈਸੀ ਦੁੱਧ ਲੈ ਕੇ ਆਉਣਾ ਹੈ ਸਾਡਾ ਦੁੱਧ ਹੀ ਆਉਣ ਵਾਲਾ ਹੈ ਕਿ ਨਾਲ ਕੋਰੇ ਇਹਦੇ ਪਸਤੌਰ ਸੀ ਹੋ ਜਾਣਾ ਕਹਾ ਮੁੰਡਾ ਹੈ ਕਿੰਨੇ ਜਣੇ ਸੀ ਕਿੰਨੇ ਜਣੇ ਸੀ ਦੇਖੋ ਜਿਹੜਾ ਹੋਰ ਕਾਲਾ ਜਾਏ ਨਾ ਉਹਦੇ ਕੋਲ ਪਸਤੌਰ ਸੀ ਇਹ ਸਗੋਂ ਵਕਤੀ ਛੱਡ ਜਾਂਦੀ ਇਹ ਵੀ ਮੈਂ ਨਾ ਅੰਕਲ ਚਾਹ ਬਣਾ ਕੇ ਲਿਆਉਣੀ ਕੋਈ ਵੀ ਬਣਾਉਣੀ ਆ ਜਾਂ ਨਾ ਨਹੀਂ ਨਹੀਂ ਤੂੰ ਥੱਲੇ ਆ ਜਾ ਉਹ ਨਹੀਂ ਬੋਲਦੀ ਵੀ ਤੂੰ ਕਿ ਬੋਲ ਨਹੀਂ ਹੈ ਲੈਡੀ ਪੁਲਿਸ ਨੂੰ ਕਰ ਫੋਨ ਆਏ ਮਾਤਾ ਨੂੰ ਨਾ ਚੋਕਾ ਲਿਜਾਓ ਉੱਥੇ ਕਿ ਗੱਡੀ ਸੁੱਟੋ ਇਹਨੂੰ ਆਪਣੇ ਮੁੰਡਾ ਇਹਦਾ ਮਗਰ ਆ

ਉਨ੍ਹਾਂ ਵਿੱਚੋਂ ਇੱਕ ਵਿਅਕਤੀ ਨੂੰ ਲੋਕਾਂ ਨੇ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਘਰ ਪੁਲਿਸ ਵਾਲੇ ਬਣ ਕੇ ਤਿੰਨ ਵਿਅਕਤੀਆਂ ਨੇ ਸਾਡੇ ਕੋਲ ਕੁਝ ਗਿੱਚ ਕਰਨੀ ਸ਼ੁਰੂ ਕੀਤੀ ਕਿ ਤੁਸੀਂ ਫਿਰੋਜ਼ਪੁਰ ਤੋਂ ਆਏ ਹੋ ਹੁਣ ਤਰਨਤਾਰਨ ਰਹਿ ਰਹੇ ਹੋ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣ ਆਏ ਹਾਂ ਫਿਰੋਜ਼ਪੁਰ ਤੁਹਾਡੇ ਵਿਰੁੱਧ ਝਗੜੇ ਦਾ ਮਾਮਲਾ ਚੱਲਦਾ ਹੈ ਉਸ ਦੀ ਪੁਛ ਗਿਚਕਰਨ ਆਏ ਹਾਂ ਅਤੇ ਸਾਡੇ ਕਰਦੀਆਂ ਅਲਮਾਰੀਆਂ ਦੀ ਫੋਲਾ ਫਰਾਲੀ ਕਰ ਸਾਡੇ ਕੋਲੋਂ ਪਿਸਤੌਲ ਦੀ ਨੋਕ ਤੇ 1.5 ਲੱਖ ਰੁਪਏ ਲੈ ਕੇ ਦੋ ਵਿਅਕਤੀ ਫਰਾਰ ਹੋ ਗਏ ਅਤੇ ਇੱਕ ਵਿਅਕਤੀ ਨੂੰ ਲੋਕਾਂ ਨੇ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਕੋਈ ਗੱਲ ਨਹੀਂ ਹਾਂਜੀ ਇੱਕ ਫੜਿਆ ਦੋ ਫਰਾਰ ਇੱਕ ਫੜਿਆ ਤੇ ਦੋ ਫਰਾਰ ਨੇ ਆ ਇੱਕ ਫੜਿਆ ਹੈ ਨਾ ਤੇ ਦੋ ਭੱਜ ਗਏ ਨੇ ਸਾਡੇ ਦਾ ਮੋਬਾਈਲ ਵੀ ਕੋਕ ਲਾਇਗਾ ਸੀ ਉਹ ਵੀ ਅਸੀਂ ਰੌਲਾ ਪਾਇਆ ਚੋਰ ਚੋਰ ਮੁੰਡੇ ਨੇ ਕੀਤੀ ਤੇ ਫਿਰ ਦਿੱਤੇ ਨਹੀਂ ਜਿੰਮਲੇ ਵਾਲੇ ਨਾਮ ਦੇ ਫਿਰ ਹਾਂ ਫਿਰ ਉਹ ਨਾ ਭਾਜੀ ਸਾਨੂੰ ਸਾਰਾ ਕੁਝ ਲੈ ਜਾਣੇ ਸਾਡਾ ਕੁੱਛ ਸਾਨੂੰ ਆnde ਸੀ ਵੀ ਤੁਹਾਡੇ ਬੈੱਡ ਫਰੋਲਨੇ ਨੇ ਤੁਹਾਡਾ ਸਾਰਾ ਕੁਝ ਅਸੀਂ ਇੱਕ ਇੱਕ ਕਰਕੇ ਫਰੋਲਣਾ ਹੈ ਵੀ ਜਿਹੜਾ ਕੁਝ ਵੀ ਤੁਹਾਡੇ ਕੋ ਕਿਸ਼ਬੂਕ ਦਾ ਵੀ ਤੁਸੀਂ ਸਾਡੇ ਕਿਹੜੇ ਵਜਾ ਤੇ ਫਰੋਲ ਦੀ ਫਰਤੀ ਕਰਦੇ ਹੋ ਸੋਨੂੰ ਇਹ ਗੱਲੋ ਸਹੀ ਤੇ ਆਪਣੇ ਘਰੇ ਨਾ ਤਿੰਨ ਜਣੇ ਵੜੇ ਆ ਕਹਿੰਦੇ ਵੀ ਅਸੀਂ ਮੰਮੀ ਤੁਹਾਡੀ ਵੀਨਰ ਨਹੀਂ ਮੈਂ ਕਿਹਾ ਹਾਂ ਕਹਿੰਦੇ ਵੀ ਤੁਹਾਡੇ ਤੁਸੀਂ ਫਰੋਹੇ ਪਰਦੇ ਹੀ ਅਸੀਂ ਕਿਹਾ ਹਾਂਜੀ ਤੇ ਮੈਂ ਦੇ ਵੀ ਤੁਸੀਂ ਫੋਨ ਪਰ ਦੇ ਹੀ ਮੈਂ ਕਿਹਾ ਤੁਹਾਡਾ ਉੱਤੇ ਕੋਈ ਕੇਸ ਚੱਲਦਾ ਹੀ ਨਾ ਤੁਹਾਡਾ ਕੋਈ ਝਗੜਾ ਸੀ ਮੈਂ ਕਿਹਾ ਨਹੀਂ ਤੇ ਪੈਸਾ ਹੋਰ ਚੋਰੀਆਂ ਤੇ ਪਹਿਤੋ ਆਪ ਦੀ ਜਗਾ ਜਗਾ ਵੇਚੀ ਆ ਇਦਾਂ ਕੀਤਾ ਵਾ ਤੇ ਉਸ ਤੋਂ ਬਾਅਦ ਆਈ ਕਿ ਵੀ ਉਹ ਸਾਡਾ ਜਿਹੜਾ ਸੀ ਕੇਸ ਚੱਲਦਾ ਸੀ ਸਾਡਾ ਰਾਈਨਮ ਹੋ ਗਿਆ ਸਾਡਾ ਸਰਪੰਚ ਨੇ ਕਰਾਇਆ ਅਸੀਂ ਸਰਪੰਚ ਨੂੰ ਵੀ ਪੁੱਛ ਆਏ ਆ ਉਹ ਕਹਿੰਦਾ ਕੁਛ ਨਹੀਂ ਹੋਇਆ ਤੇ ਅਸੀਂ ਤੁਹਾਡੇ ਬੜੇ ਮਹੀਨੇ ਹੋ ਗਏ ਤੁਹਾਨੂੰ ਟਰੇਸ ਕਰਦੇ ਫਿਰਦੇ ਆ ਤੇ ਅਸੀਂ ਤੁਹਾਨੂੰ ਤੁਸੀਂ ਸੱਚ ਸਾਡੇ ਦੱਸੋ ਅਹੀਂ ਤੁਹਾਡੀ ਤਲਾਸ਼ੀਆਂ ਵੀ ਲਾਣੀਆਂ ਤੇ ਜੇ ਤੁਸੀਂ ਨਹੀਂ ਮੰਨੋਗੇ ਅਸੀਂ ਤੁਹਾਨੂੰ ਦੋ ਲੇਡੀਜ਼ ਪੁਲਿਸ ਬੁਲਾਉਣ ਲੱਗੇ ਆ ਅਸੀਂ ਅਫਸਰ ਹੁੰਨੇ ਆ ਅਸੀਂ ਤਿੰਨੇ ਅਫਸਰ ਆ ਇਹ ਵੱਡਾ ਮੁਲਾਜ਼ਮ ਆਪਣਾ ਮੁਲਾਜ਼ਮ ਸਾਹਿਬ ਨੇ ਆ ਵੀ ਮੁਲਾਜ਼ਮ ਸਾਹਿਬ ਨੇ ਮੈਂ ਵੀ ਅਫਸਰ ਆ ਕੱਪੜੇ ਕਿਹੜੇ ਪਾਏ ਨੇ ਇਹਨਾਂ ਨੇ ਉਹਨਾਂ ਨੇ ਉਹਨੇ ਉਹਨੇ ਜਿਹੜਾ ਇੱਕ ਬੰਦਾ ਉਹਨੇ ਪੈਨ ਸ਼ਰਟ ਪਾਈ ਸੀ ਐਨ ਕਲਾਈ ਸੀ ਇੱਕ ਨੇ ਜੈਗਰ ਜੁਗੜ ਪਾਈ ਤੇ ਜਿਵੇਂ ਮੁਲਾਜ਼ਮ ਹੁੰਦਾ ਉਵੇਂ ਬਣਿਆ ਤੇ ਇਹ ਅਫਸਰ ਬਣਿਆ ਆ ਇਹਨੇ ਪਾਗੜੀ ਇਹਨੇ ਪਾਗ ਖਾਕੀ ਰੰਗ ਦੀ ਬੰਨੀ ਹੋਈ ਆ ਤੇ ਬੂਡੇ ਨੇ ਪਾਇਆ ਇਹ ਬ੍ਰਾਊਨ ਕਲਰ ਦੇ ਜਰਾਬਾ ਬ੍ਰਾਊਨ ਕਲਰ ਖਾਕੀ ਕਲਰ ਦੀਆਂ ਤੇ ਸਾਰਾ ਆਫਸਰ ਡੈਰੀ ਹੱਥ ਜਿਹਨਾਂ ਦੇ ਅੱਜ ਤੁਹਾਨੂੰ ਆਪ ਪੁੱਛਦੇ ਆ ਸਾਨੂੰ ਰਜਿਸਟਰੀਆਂ ਦਿਖਾਓ ਜੇ ਤੁਹਾਡੀ ਲਾਜਮ ਇੰਨਾ ਹੀ ਪੁਲਿਸ ਮੁਲਾਜ਼ਮ ਹਨ ਹਾਂ ਆਈ ਉੱਥੋਂ ਆਏ ਆ ਤੁਹਾਨੂੰ ਇੱਕ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ ਹੈਗਾ ਕੀ ਟਰੇਸ ਕੀਤਾ ਹਾਡਰ ਰਾਈ ਨਮਾ ਪਤਾ ਕਿੰਨੇ ਸਾਲ ਹੋ ਗਏ ਆ ਇਹ ਚੀਜ਼ ਨੂੰ ਹੋਏ ਨੂੰ ਤੇ ਤੁਸੀਂ ਤੁਸੀਂ ਗਾਣਾ ਡਰੇਸ ਨੂੰ ਕਰਦੇ ਜੇ ਤੇ ਅਈ ਤੁਹਾਨੂੰ ਤਲਾਸ਼ੀ ਲੈਣੀ ਆ ਕਿਹੜੇ ਵਾਜੇ ਤੇ ਲਾਉਗੇ ਕੀ ਤੁਹਾਡੇ ਕੋਲ ਸਬੂਤ ਹੈ ਵੀ ਕਿ ਕਿਹੜਾ ਕਾਨੂੰਨ ਹੈ ਜਿਹੜਾ ਘਰ ਦੀ ਤਲਾਸ਼ੀ ਲਾਊਗਾ ਆਈ ਗਏ ਦੁੱਧ ਲੈਣ ਜਾਣਾ ਬੂਹਾ ਖੋਲੋ ਇਹਨਾਂ ਬੂਹੇ ਕੁੰਡੇ ਵੀ ਲਾਤੇ ਸਾਡੇ ਸਾਡੇ ਮੋਬਾਈਲ ਜਿਹੜੇ ਜਿੰਨੇ ਚਾਰੇ ਉਹ ਵੀ ਇਹਨਾਂ ਨੇ ਜੇਬ ਚ ਪਾ ਲਏ ਤੇ ਜੇ ਸਾਡੀ ਘਰ ਦੀ ਮੇਰੀ ਘਰ ਦੀ ਨਾ ਜਾਂਦੀ ਕੋਠੇ ਦੇ ਤੇ ਜਦੋਂ ਮੈਂ ਇਹਨਾਂ ਲੁੱਟ ਕੇ ਲਾਇਆ ਨਹੀਂ ਤੇ ਬਾਅਦ ਜਾ ਮੇਰੀ ਮੰਮੀ ਮੈਂ ਜਰੋ ਇਹਨਾਂ ਨੇ ਕਿਹਾ ਮੈਂ ਮੇਰੇ ਘਰੇ ਕੈਮਰੇ ਲੱਗੇ ਜੇ ਮੁੜ ਕੇ ਉਹ ਦਵਾ ਦਾ ਬੂਆ ਖੋਲ ਕੇ ਭੱਜਣ ਦੀ ਕੀਤਾ ਹਾਂਜੀ ਸਰ ਮੈਂ ਕੋਠੇ ਜਾ ਕੇ ਰੋਲਾ ਪਾਇਆ ਮੈਂ ਦੋ ਵਾਰੀ ਉੱਪਰ ਜਾਂਦੀ ਸੀਗੀ ਤੇ ਮੈਨੂੰ ਦੋ ਵਾਰੀ ਰੋਕਿਆ ਮੈਨੂੰ ਕਹਿੰਦੇ ਮੈਡਮ ਤੁਸੀਂ ਨਹੀਂ ਜਾਣਾ ਤੇ ਬਾਰ-ਬਾਰ ਕਹਿੰਦੇ ਸਲੇਟ ਮੈਂ ਮੈਨੂੰ ਕਹਿੰਦੀ ਤੁਹਾਡੀ ਅਲਮਾਰੀ ਫੋਲ ਨਹੀਂ ਆ ਮੈਂ ਤਾਂ ਤੁਸੀਂ ਮੇਰੀ ਅਲਮਾਰੀ ਨਹੀਂ ਫੋਲ ਸਕਦੇ ਤੁਸੀਂ ਲੇਡੀਜ਼ ਪੁਲਿਸ ਲੈ ਕੇ ਆਓ ਫਿਰ ਤੁਸੀਂ ਮੇਰੇ ਰਮਾਰੀ ਦੀ ਤਲਾਸ਼ੀ ਲੈ ਸਕਦੇ ਜੀ ਤੇ ਮੈਨੂੰ ਕਹਿੰਦੇ ਨਹੀਂ ਅਸੀਂ ਲੈਣੀ ਆ ਮੈਂ ਕਹਿੰਦਾ ਨਹੀਂ ਤੁਸੀਂ ਨਹੀਂ ਲੈਣੀ ਮੈਂ ਉਹ ਕਹਿੰਦੇ ਕਿ ਨਾਵੇਂ ਹਾਂਜੀ ਹਥਿਆਰ ਦੋ ਜਣੇ ਕੋਲ ਹੀਗੇ ਸੀਗੇ ਇੱਕ ਜਾਨੀ ਕੋ ਇਹਦੇ ਕੋਲ ਨਹੀਂ ਹੀਗੇ ਸੀ ਦੋਵਾਂ ਕੋ ਦੂਜੇ ਕੋ ਵੀ ਹੀਗਾ ਸੀ ਕਾਲੇ ਵਾਲੇ ਹਾਂਜੀ ਦੋ ਪਿਸਤਲ ਸੀ ਇਹਨਾਂ ਕੋਲ ਤੇ बार-बार ਉੱਪਰ ਵੀ ਆਇਆ ਨਾ ਜਦੋਂ ਮੇਰਾ ਤਾਂ ਲੁੱਟਣ ਦੀ ਕੋਸ਼ਿਸ਼ ਹਾਂਜੀ ਹਾਂਜੀ ਲੁੱਟਣ ਦੀ ਤੇ ਮਾਰਨ ਦੀ ਕੋਸ਼ਿਸ਼ ਕੀਤੀ ਨੇ ਇੱਜ਼ਤ ਨੂੰ ਵੀ ਪਿਆਨ ਲੱਗੇ ਸੀ ਸਾਡੇ ਤੋਂ ਪੈਸੇ ਪੁੱਛੋਲੇ ਕੋਈ ਇਹਨਾਂ ਨੇ ਕੋਏਵਾ ਐਨ ਵੀ ਪਿੰਜੇ ਸਾਡੇ ਕੋਲ ਪੈਸੇ ਖੋਨ ਨੂੰ ਆਏ ਆ ਤੇ ਸਾਡੇ ਕੋਲ ਨਾ ਪੈਸੇ ਖੋਏ ਵੀ ਆ ਥੋੜੇ ਬੋਦੇ ਅੱਛਾ ਖੋਏ ਆ ਹਾਂ ਸਾਨੂੰ ਕੋਈ ਲਮਾਰੀਆਂ ਉੱਤੇ ਤੱਕ ਵੀ ਗਏ ਸਾਡੇ ਕਿੰਨੇ ਪੈਸੇ ਨਾਲ ਕੁਝ ਰਹਿ ਗਏ ਸਾਡੇ ਕੋਲ 1.5 ਲੱਖ ਰੁਪਈਆ ਸੀ ਅੱਛਾ ਹੈਗਾ ਇਹ ਹਾਂ ਉਹ ਹੋਣ ਬਚ ਗਿਆ ਉਹ ਨਹੀਂ ਉਹ ਲੈ ਗਏ ਉਹ ਦੂਜੇ ਬੰਦੇ ਭੱਜ ਗਏ ਉਹ ਪੈਸੇ ਲੈ ਕੇ ਭੱਜ ਗਏ ਭੱਜ ਗਏ ਤੇ ਸਾਡੇ ਸਾਡੀਆਂ ਹੋਲ ਮਾਰੀਆਂ ਫੋਲਣਦੇ ਸੀ ਨਹੀਂ ਇਹ ਪੈਸੇ ਖੋਏ ਆ ਪਸੂ ਦੀ ਨੋਕ ਤੇ ਖੋਏ ਫਿਰ ਹਾਂਜੀ ਉਹ ਪਿਸਤੋਲ ਨਹੀਂ ਇਹਨਾਂ ਵਿਖਾਨੇ ਜਰੂਰ ਲੈ ਆਨੂ ਪਰ ਸਾਨੂੰ ਨਾ ਧੰਕਉਂਦੇ ਰਹੀ ਤੁਹਾਡੇ ਚਪੇੜਾ ਮਾਰਨੀਆਂ ਇਹਨਾਂ ਨੂੰ ਕਹਿੰਦੇ ਸੀ ਲੈ ਜਾਣਾ ਤੈਨੂੰ ਅਸੀਂ ਅੱਛਾ ਹਾਂ ਠੀਕ ਹੈ ਇਹ ਮੇਰੇ ਹਸਬੰਦ ਨੂੰ ਕਹਿੰਦੇ ਸੀ ਵੀ ਅਸੀਂ ਲੈ ਜਾਣਾ ਵਾ ਤੁਹਾਨੂੰ ਤੇ ਤੁਸੀਂ ਕੀ ਕਹਿੰਦੇ ਸਾਨੂੰ ਪੈਸੇ ਪੁਹੇ ਦੋ ਇਹ ਜੋ ਬੜਾ ਕੁਛ ਕਿਹਾ ਇਹਨਾਂ ਨੇ ਸਾਨੂੰ ਤੇ ਨਾ ਹੀ ਸਾਨੂੰ ਉੱਪਰ ਜਾਣ ਦਿੰਦੇ ਨਾ ਹੀ ਸਾਡੇ ਸਾਰੇ ਦਰਵਾਜ਼ੇ ਇਹਨਾਂ ਨੇ ਬੰਦ ਕਰ ਦਿੱਤੇ ਉਹ ਜਿਹੜਾ ਬੰਦਾ ਫੜਿਆ ਕਿੱਥੇ ਲੈ ਗਿਆ ਇਹਨੂੰ ਹਾਂਜੀ ਉਹ ਬੰਦਾ ਜਿਹੜਾ ਫੜਿਆ ਕਿੱਥੇ ਰੱਖਾਇ ਦੇ ਕਿਉਂ ਜੇ ਤਾਂ ਆਹ ਇਹ ਕਹਿੰਦੇ ਵੀ ਇਹ ਬੰਦੇ ਪਿੱਛੇ ਜਾਂ ਕਿੱਥੋਂ ਦੇ ਆ ਇਹ ਪੁੱਛੇ ਗਿਆ ਸੀ ਹੋઈ ਜਾਵੇ ਇਹਨਾਂ ਦੀ ਪੂਰੀ ਵੀ ਕਿੱਥੋਂ ਦੀ ਹੈਗੇ ਆ ਤੇ ਕੀ ਕਰਦੇ ਜਿਹੜਾ ਦਾ ਪੈ ਗਿਆ 10 ਲੱਖ ਰੁਪਈਆ ਹਾਂਜੀ ਆਏ ਇਹ ਸਾਨੂੰ ਵਾਪਸ 10 ਲੱਖ ਰੁਪਈਆ ਹੋਰ ਵੀ ਸਾਡੀ ਇਹ ਲੁੱਟ ਕੋ ਬਹੁਤ ਕੀਤੀ ਸਾਰੇ ਬੈੱਡ ਫੋਲੇ ਆ ਕੇ ਵੇਖ ਸਕਦੇ ਸੀ ਸਾਹਿਬ ਹਾਂਜੀ ਕੋਈ ਗਿਆ ਹਾਂਜੀ ਕੋਈ ਗਿਆ ਨਹੀਂ ਜਿੰਨੇ ਗਿਆ ਨਹੀਂ ਗਿਆ ਸੀ ਪੈਸੇ ਕੈਸ਼ ਹਾਂਜੀ ਹਾਂ ਜਣਾ ਲਾਈ ਦਿਓ ਆਈ ਤੰਨੇ ਆ ਚਲੋ ਇੱਕ ਦੋ ਨਕਲੀ ਪੁਲਸ ਵਾਲੇ ਤਿੰਨ ਫੜੇ ਆ ਕੀ ਮੰਨਣਾ ਇੱਕ ਅਰੈਸਟ ਹੋ ਗਿਆ ਦੋ ਫਰਾਰ ਹੋ ਗਏ ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਆ ਪੰਨੂਰ ਦੀ ਅੱਡੇ ਦਾ ਇਹਦੀ ਕੱਪੜੇ ਦੀ ਦੁਕਾਨ ਆ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ 11:30 ਵਜੇ ਆਏ ਆ ਐਜੇ ਪੁਲਸ ਅਸਰ ਪੁਲਸ ਵਾਲੇ ਵੀ ਬਣ ਕੇ ਪਰ ਸਿਵਲ ਚ ਹੀ ਹੈ ਤੇ ਉਹਨਾਂ ਕਹੇ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ ਉਹਨਾਂ ਸਾਨੂੰ ਰਿਕਾਰਡ ਵਿਖਾਓ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਜਦੋਂ ਸੀ ਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ ਉਹਦਾ ਨਾਮ ਬਲਜੀਤ ਸਿੰਘ ਹੈ ਜਿਹੜਾ ਲੋਹਾਰਕੇ ਦਾ ਰਹਿਣ ਵਾਲਾ ਤੇ ਉਹਨਾਂ ਨੂੰ ਜੋ ਸਟੇਟਮੈਂਟ ਕਹੋਣੇ ਸਰਕਾਰ ਵੀ ਦਿੱਤੇ ਹੋਏ ਨੇ ਅਬ ਬਲਜੀਤ ਸਿੰਘ ਤੇ ਪਹਿਲਾਂ ਵੀ ਕੋ 420 ਦਾ ਪਰਚਾ ਦਰਜਿਆ ਜਿਹੜੀ ਮਸ਼ਾਹੂਰ ਹੋਈ ਜਿਹਦੇ ਨਾਲ ਦੂਜਿਆਂ ਦਾ ਇਹਦੇ ਦਸਮਤਬਕ ਨੰਗਲੀ ਦੇ ਆ ਨਾਮ ਉਹ ਕੋਈ ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ ਬਾਕੀ ਵੈਰੀਫਾਈ ਕਰਦੇ ਹੁਣ ਸਾਰਾ ਇਹਦੇ ਨਾਲ ਹੀ ਆਏ ਹਾਂ ਇਹ ਦਿਨੇ ਜਣੇ ਇਕੱਠੇ ਆ ਨਹੀਂ ਵੈਪਨ ਕੋਈ ਨਹੀਂ ਉਦਾਂ ਹੀ ਜਸਟ ਜਿਦਾਂ ਠੱਗੀ ਮਾਰਨ ਦੇ ਇਰਾਦੇ ਨਹੀਂ ਆਏ ਕੋਈ ਨੁਕਸਾਨ ਨਹੀਂ ਹੋਇਆ ਕੋਈ ਪੈਸੇ ਵੀ ਖੜੇ ਨਹੀਂ ਉਹਨੂੰ ਜੋ ਬਿਆਨ ਲਗਾਉਣਗੇ ਉਹ ਕਾਰਵਾਈ ਕਰਦੇ ਆ ਅੱਗੇ ਸੋ ਨਾ ਸਾਡੇ ਕੋਲ ਪਹਿਲੋ ਤਾਣਾ ਇਹਨਾਂ ਨੇ ਮੈਨੂੰ ਤਮਕਾਇਆ ਡਰਾਇਆ ਵੀ ਤੂੰ ਉੱਥੋਂ ਜਿਹੜੇ ਪੈਰੀ ਬੁਲੀ ਫਿਰੋਜਪੁਰੋਂ ਅਸੀਂ ਆਏ ਆ ਤੇ ਤੁਹਾਡੀ ਨਕਵਾਦੀ ਕਰਨ ਆਏ ਆ ਤੇ ਮੈਂ ਸਾਰੀਆਂ ਤੁਸੀਂ ਆਉਂਦੇ ਆ ਨਾ ਮੈਨੂੰ ਜਿਹੜਾ ਰਾਜੀਨਾਮਾ ਉਹ ਵਿਖਾਓ ਮੈਂ ਆਖਿਆ ਅਸੀਂ ਤਾਂ 7-8 ਸਾਲ ਹੋ ਗਏ ਨੇ ਅਸੀਂ ਤਾਂ ਹੁਣ ਰਾਜੀਨਾਮਾ ਹੋ ਗਿਆ ਸਾਰਾ ਹੁਣ ਕੋਈ ਗੱਲਬਾਤ ਨਹੀਂ ਸਾਡੀ ਤੇ ਤੁਹਾਨੂੰ ਕੀ ਵਿਖਾਵਾਂ ਫਿਰ ਮੈਂ ਬੇਟੀ ਖੋਲੀ ਖੋਲ ਕੇ ਸਾਰੇ ਰਜਿਸਟਰਾਂ ਦਾ ਵਿਖਾਇਆ ਸਾਰਾ ਕੁਝ ਵਿਖਾਇਆ ਮੈਂ ਆਖਿਆ ਵੀ ਸਾਡੇ ਕੋਲ ਆਹ ਵੇਖ ਲਓ ਮੈਂ ਮੱਤੀ ਸਾਲ ਰਹਾ ਹੈ ਕਿ ਆਈਆਂ ਤੇ ਮੈਂ ਮੇਰਾ ਤੁਸੀਂ ਕੀ ਵੇਖਣਾ ਹੈ ਫਿਰ ਸਾਡੇ ਮੋਬਾਈਲ ਇਹਨਾਂ ਨੇ ਖੋਲ